ਪ੍ਰੀਤ, ਭਰਜਾਈ ਤੇਰੀ ਠੀਕ ਠਾਕ ਆ?
ਹਾਂ ਮੰਮੀ, ਠੀਕ ਠਾਕ ਆ।
ਹਾਂ, ਕੀ ਕਰਦੀ ਸੀ?
ਕੁਛ ਨੀ, ਅਨੂ ਨੂੰ ਬੱਸੇ ਚੜਾਉਣ ਆਈ ਸੀ।
ਅੱਛਾ।
ਹੈ ਤੇ ਸਾਰਾ ਕੁਝ ਠੀਕ ਠਾਕ ਹੀ, ਪਰ ਇੱਕੋ ਗੱਲੋਂ ਮਨ ਉਦਾਸ ਹੋਇਆ ਵੀ ਇੰਨੀ ਛੇਤੀ ਮੈਂ ਇੱਥੇ ਸਾਰਾ ਕੰਮ ਛੱਡ ਕੇ ਨਿਕਲੀ ਵੀ ਅਨੂ ਪਿਛਲੀ ਵਾਰ ਵੀ ਨਹੀਂ ਮਿਲੀ।
ਹਾਂ। ਹਾਂ।
ਬਸ ਥੋੜਾ ਹੀ ਫਰਕ ਰਹਿ ਗਿਆ ਮੇਰੇ, ਗਾੜੀ ਗਾੜੀ ਬੱਸੇ ਚੜੀ ਸਕੂਲ ਦੀ।
ਅੱਛਾ।
ਫਿਰ ਕੀ ਕਰਨਾ ਸੀ ਫਿਰ ਮੈਂ ਆ ਗਈ।
ਅੱਛਾ, ਮਿਲੀ ਨਹੀਂ?
ਨਾ, ਕਿਹਾ ਸੀ ਵੀਰ ਜੀ ਨੂੰ ਓਦਾਂ ਮੈਂ ਮੈਂ ਸ਼ਨੀ ਐਤਵਾਰ ਜਿੱਦਣ ਛੁੱਟੀ ਹੋਊਗੀ ਛੱਡ ਜਿਓ ਦੋ ਦਿਨ। ਕਿੰਨਾ ਚਿਰ ਹੋਇਆ ਆਈ ਨੂੰ, ਨਾਲੇ ਮੈਂ ਬੀਜੀ ਯਾਦ ਕਰਦੇ ਸੀ।
ਆ ਜੀ ਤੇ ਕਰਦਾ ਹੀ ਆ ਮਿਲਣ ਨੂੰ।
ਮੇਰਾ ਆਪਣਾ ਬੜਾ ਜੀ ਕਰਦਾ ਸੀ।
ਹਾਂ।
ਚੱਲ ਉਹ ਤੇ ਛੱਡੋ ਬੀਜੀ, ਪਰ ਇੱਕ ਗੱਲ ਦਾ ਬੜਾ ਹੌਸਲਾ ਜਿਹਾ ਹੋ ਗਿਆ ਮੈਨੂੰ।
ਹਾਂ।
ਵੀਰ ਜੀ ਨੇ ਬੜਾ ਹੌਸਲਾ ਦਿੱਤਾ।
ਅੱਛਾ।
ਸੁੱਖ ਦੇ ਵਿਆਹ ਦੀ ਸਲਾਹ ਕਰਨ ਡਈ ਹਾਂ ਵੀ ਕਰ ਦਈਏ। ਮੈਂ ਇਹ ਸੋਚਦੀ ਹਾਂ ਵੀ ਜਿਹੜੀ ਕਮੇਟੀ ਚੁੱਕੀ ਥੋੜੇ ਬਹੁਤੇ ਪੈਸੇ ਹੈਗੇ ਆ ਤੇ ਚੱਲ ਇਹ ਜ਼ਿੰਮੇਵਾਰੀ ਨੂੰ ਲਾ ਦਈਏ। ਉਹੀ ਸਲਾਹ ਕਰਨ ਗਈ ਹਾਂ ਭਾਬੀ ਨਾਲ।
ਤੇ ਕੀ ਕਹਿੰਦੇ ਉਹ?
ਉਹ ਏਦਾਂ ਗੌਰਵ ਦੀ ਗੱਲ ਚੱਲ ਪਈ ਤੇ ਮੈਂ ਵੀ ਬਾਹਰ ਅੰਦਰ ਪੈਸਿਆਂ ਦੇ ਨਾਲ ਹੀ, ਤੇ ਆਂਦਾ ਸੀ ਕੋਈ ਗੱਲ ਨਹੀਂ, ਕੁੜੀ ਦਾ ਤੁਸੀਂ ਕਰੋ ਤੇ ਜਦੋਂ ਨੂੰ ਮੁੰਡੇ ਦਾ ਕੰਮ ਬਣੂਗਾ ਮੈਂ ਲੱਖ ਡੇਢ ਲੱਖ ਰੁਪਈਆ ਦੇ ਦੂੰਗਾ।
ਵੀਰ ਤੇਰਾ ਦਾ?
ਆਹੋ, ਮੈਂ ਲੈ ਵੀਰ ਜੀ ਇੰਨੀ ਗੱਲ ਕਹਿ ਕੇ ਤੇ ਤੁਸੀਂ ਮੇਰਾ ਭਾਰ ਥੋੜਾ ਜਿਹਾ ਹੌਲਾ ਕਰ ਦਿੱਤਾ। ਟੈਨਸ਼ਨ ਜੀ ਲੱਥ ਜਾਂਦੀ, ਭਾਵੇਂ ਅਸੀਂ ਉਧਾਰ ਸੁਧਾਰ ਹੀ ਲੈਣੇ ਆ।
ਉਹ ਤਾਂ ਹੌਸਲਾ ਹੋ ਜਾਂਦਾ ਵਾ।
ਹੌਸਲਾ ਇੰਨਾ ਹੀ ਬੜਾ ਵਾ ਵੀ ਚੱਲ ਸਾਨੂੰ ਉਮੀਦ ਹੈਗੀ ਆ ਇੰਨੇ ਕੁ ਪੈਸਿਆਂ ਦੀ, ਆਪੇ ਕਮਾਊਗਾ ਤੇ ਹੌਲੀ ਹੌਲੀ ਲੱਥ ਜਾਣਗੇ।
ਹਾਂ।
ਗੌਰਵ ਕਿਤੇ ਕਮਾਈ ਤੇ ਲੱਗੂਗਾ ਨਾ ਤੇ ਇਹਦੇ ਪਾਪਾ ਵੀ ਘਰ ਬਹਿਣਗੇ।
ਕਰੂਗਾ ਕਰੂਗਾ।
ਬਥੇਰੀਆਂ ਸਾਰੀ ਉਮਰ ਦਿਹਾੜੀਆਂ ਕਰ ਲਈਆਂ, ਕਿੰਨਾ ਕੁ ਚਿਰ ਕਰੀ ਜਾਂਦੀਆਂ ਵਾ। ਹੁਣ ਤੇ ਹੁੰਦਾ ਵੀ ਨਹੀਂ ਆ ਉਹਨਾਂ ਕੋ, ਐਵੇਂ ਸਰੀਰ ਨੂੰ ਧੱਕੀ ਫਿਰਨ ਵਾਲੀ ਗੱਲ ਆ।
ਕਰੂਗਾ ਗੌਰਵ।
ਆ ਗਿਆ ਵਾਂਡਾ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂ।
ਹਾਂਜੀ, ਬਹਿ ਜਾਓ ਇੱਧਰ।
ਹੋਰ ਭੈਣ ਠੀਕ ਆ?
ਹਾਂ ਠੀਕ ਆ, ਤੂੰ ਆਪਣੀ ਸੁਣਾ।
ਹਾਂ ਠੀਕ ਆ, ਮੈਂ ਅੱਗੇ ਵੀ ਆਈ ਸੀ ਤੇ ਕਹਿਣ ਡਏ ਸੀ ਵੀ ਪ੍ਰੀਤ ਗਈ ਆ, ਤੇ ਮੈਂ ਚੁੱਪ ਕੀਤੀ ਚੱਲ ਗਈ ਆ, ਦੱਸ ਕੇ ਹੀ ਨਹੀਂ ਗਈ।
ਹਾਂ, ਪ੍ਰੀਤ ਗਈ ਸੀਗੀ।
ਦੱਸ ਕੇ ਕੀ ਜਾਣਾ ਸੀ, ਅਨੂ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਕਿੰਨੇ ਦਿਨਾਂ ਦਾ, ਤੇ ਮੈਂ ਸਵਖਤੇ ਹੀ ਚੱਲ ਗਈ, ਮਨੇਰੇ ਹੀ ਕੰਮ ਵੀ ਛੱਡ ਗਈ।
ਹੂੰ।
ਮੈਂ ਸੁੱਖ ਆਪੇ ਕਰ ਲੂਗੀ। ਅਨੂ ਮਿਲ ਜਾਂਦੇ ਨੂੰ ਬੱਸੇ ਚੜ ਗਈ ਸਕੂਲ ਦੀ।
ਮਿਲੀ ਨਹੀਂ ਆ?
ਨਾ, ਥੋੜਾ ਹੀ ਫਰਕ ਪਿਆ।
ਲੈ।
ਪਿਛਲੀ ਵਾਰ ਗਈ ਸੀ ਉਦੋਂ ਵੀ ਨਹੀਂ ਮਿਲੀ। ਚਲੋ ਕੋਈ ਨੀ ਹੁਣ।
ਤੇ ਉਹਦੇ ਮਾਮੇ ਨੂੰ ਕਹਿਣਾ ਸੀ ਮਿਲਾ ਹੀ ਜਾ ਇੱਥੇ ਸਾਰਿਆਂ ਨੂੰ।
ਮੈਂ ਕਹਿ ਕੇ ਆਈ, ਮੈਂ ਸ਼ਨੀ ਐਤਵਾਰ ਛੱਡ ਜਿਓ ਜਦੋਂ ਦੋ ਛੁੱਟੀਆਂ ਆਉਣਗੀਆਂ, ਆਪੇ ਇੱਧਰੋਂ ਛੱਡ ਆਵਾਂਗੇ ਮੁੜ ਕੇ ਆਪ।
ਹਾਂ। ਆਹੋ ਹਨਾ, ਚੱਲ ਸਾਰੇ ਜਣੇ ਨੂੰ ਇੱਥੇ ਮਿਲ ਲੂਗੇ, ਹੁਣ ਕੱਲੇ ਕੱਲੇ ਜਾਣਾ ਇੱਥੇ ਕਿਹੜਾ ਮਿਲ ਕੇ ਆਉਣਾ।
ਆਹੋ ਚਲੋ, ਇਹੋ ਮੈਂ ਆਖਣ ਲੱਗੀ ਆ ਵੀ ਚਾਰ ਦਿਨ ਲੈ ਹੀ ਆ ਉਹਨੂੰ।
ਆਹੋ।
ਹੁਣ ਫਿਰ ਪੜ੍ਹਾਈ ਦਾ ਵੀ ਆ ਨਾ, ਚਾਰ ਦਿਨ ਲਿਆ ਕੇ ਵੀ ਹੁਣ ਮਹਾਂ ਤੇ ਪੜ੍ਹਾਈ ਫੇਰ ਚੱਲੀ, ਛੁੱਟੀਆਂ ਅੱਗੇ ਰਹੀਆਂ ਕਿੰਨੀਆਂ।
ਆਹੋ, ਇਹ ਵੀ ਗੱਲ ਹੈ ਵਾ।
ਹਾਂ, ਹੋਰ ਠੀਕ ਠਾਕ ਹੀ ਸਾਰੇ?
ਸਭ ਠੀਕ ਠਾਕ ਵਧੀਆ।
ਹੂੰ।
ਸੁੱਖ ਬਾਰੇ ਗਈ ਹਾਂ ਸਲਾਹ ਕਰਨ, ਉਹ ਪੈਸੇ ਹੀ ਥੋੜੇ ਜਿਹੇ, ਹੁਣ ਤੁਹਾਡੇ ਕੋਲ ਕਾਹਦਾ ਪੜਦਾ ਵਾ।
ਅੱਛਾ। ਹੂੰ।
ਬੀਜੀ ਨਾਲ ਉਹੀ ਗੱਲ ਕਰਨ ਡਈ ਆ ਵੀ ਮੁੜ ਕੇ ਘਰ ਹੋਏ ਪੈਸੇ ਝੱਟ ਵਰਤੇ ਜਾਂਦੇ ਆ ਤੇ ਸੁੱਖ ਦੀ ਜ਼ਿੰਮੇਵਾਰੀ ਲਾ ਦਈਏ।
ਆਹੋ, ਉਹ ਤੇ ਫਿਰ ਭੈਣ ਹੈ ਹੀ ਆ ਹਨਾ ਜ਼ਿੰਮੇਵਾਰੀ ਚੱਲ।
ਤੇ ਉਹ ਫਿਰ ਮੈਂ ਭਾਬੀ ਨੂੰ ਵੀ ਕਿਹਾ, ਮੈਂ ਆਪਣੇ ਰਿਸ਼ਤੇਦਾਰਾਂ ਵੱਲ ਵੀ ਝਾਤੀ ਮਾਰ, ਕਿਸੇ ਨੂੰ ਕਵਾਂਗੇ ਤੇ ਪਾ- ਤਾਂ ਹੀ ਧਿਆਨ ਹੁੰਦਾ ਵਾ ਕਿਸੇ ਦਾ।
ਹੂੰ ਹੂੰ।
ਹਾਂ।
ਉਹ ਤੇ ਹੈ ਹੀ ਆ, ਹਾਂ।
ਤੇ
ਕਰਨਾ ਹੀ ਆ ਹੁਣ, ਵਿਆਹੁਣ ਜੋਗੀ ਆ।
ਆਹ,
ਹਾਂ।
ਭਰਾ ਨਾਲ ਫਿਰ ਗੱਲ ਕੀਤੀ ਆ?
ਨਹੀਂ ਗੱਲ ਤੇ ਚਲੋ ਭਾਬੀ ਨਾਲ ਕੀਤੀ, ਵੀਰ ਜੀ ਨਾਲ ਵੀ ਹੋਈ ਸੀ।
ਹੂੰ।
ਵੀਰ ਜੀ ਨੇ ਸਗੋਂ ਅੱਗੇ ਹੌਸਲਾ ਦਿੱਤਾ ਮੰਮੀ ਨੂੰ, ਮੈਂ ਦੱਸਣ ਡਈ ਵੀ ਕਹਿੰਦੇ ਵੀ ਗੌਰਵ ਦਾ ਕਿੱਦਾਂ ਕਰਨਾ। ਮੈਂ ਕਿਹਾ ਗੌਰਵ ਦਾ ਹੁਣ ਪੈਸਾ ਧੇਲਾ ਕੋਈ ਹੋਊ ਫੇਰ ਹੀ। ਆਂਦਾ ਵੀ ਕੋਈ ਨਹੀਂ ਤੁਸੀਂ ਬਣਾਓ, ਲੱਖ ਡੇਢ ਲੱਖ ਮੈਂ ਦੇ ਦੂੰਗਾ।
ਆਹੋ ਉਹ ਤੇ ਫਿਰ ਅੱਛਾ।
ਤੇ ਮੈਂ ਜੇ ਤੁਸੀਂ ਇੰਨਾ ਕੁ ਦੇ ਦੋ ਤੇ ਫਿਰ ਤੇ ਚੱਲ।
ਇੰਨਾ ਹੀ ਹੌਸਲਾ ਬੜਾ ਹੁੰਦਾ ਵਾ।
ਵਧੀਆ। ਆਹੋ ਕਿ ਨਹੀਂ ਨਹੀਂ ਇਹ ਜਦੋਂ ਆਂਦੇ ਹੁੰਦੇ ਭੈਣ ਭਰਾ ਕਹਦੇ, ਹੁਣ ਬੰਦਾ ਓਦਾਂ ਹੀ ਹੌਸਲੇ ਨਾਲ ਵੱਡਾ ਹੋ
ਹਾਂ, ਇੰਨਾ ਹੌਸਲਾ ਬਹੁਤ ਆ।
ਓਦਾਂ ਕਹਿਣ ਦੀ ਗੱਲ ਨਹੀਂ ਮਾਸੀ ਜੀ, ਜਿੱਦਾਂ ਦਾ ਵੀ ਹੈਗਾ ਨਾ, ਚਲੋ ਬਹੁਤ ਜ਼ਿਆਦਾ ਪੈਸੇ ਵਿੱਚ ਤੇ ਨਹੀਂ ਆ, ਪਰ ਮੇਰਾ ਸਾਥ ਬੜਾ ਦਿੱਤਾ ਉਹਨਾਂ ਨੇ।
ਜਾਂਦਾ। ਹੂੰ। ਏਦਾਂ ਹੀ ਆ, ਭੈਣ ਭਰਾ ਇਹੋ ਹੀ ਕੰਮ ਨੂੰ ਹੁੰਦੇ ਆ ਸਾਥ ਦੇਣ ਨੂੰ।
ਮੈਂ ਕਦੀ ਨਹੀਂ ਸੋਚਿਆ ਵੀ ਮੰਮੀ ਡੈਡੀ ਨਹੀਂ ਜਾਂ ਕਿੱਦਾਂ ਵੀ।
ਚੰਗੇ ਆ ਭਰਾ ਭਰਜਾਈਆਂ ਇਹਦੇ, ਚੰਗੇ ਆ ਦੋਵੇਂ ਹੀ।
ਹਾਂ ਚੰਗੇ ਆ ਚੰਗੇ ਆ ਹਾਂ, ਚੰਗੇ ਆ ਤੇ ਸੋਭਾ ਹੁੰਦੀ ਆ।
ਦੋਵੇਂ ਜੀ ਚੰਗੇ ਆ।
ਹਾਂ ਇਹ ਤਾਂ ਹੈ ਹੀ ਆ।
ਪਰਮਜੀਤ ਵੀ ਨੀ ਮਾੜੀ।
ਹਾਂ ਨਹੀਂ ਨਹੀਂ ਮਾੜੀ ਨਹੀਂ, ਚੰਗੇ ਆ।
ਹਾਂ,
ਕੀ ਕਹਿੰਦੀ ਦਵਿੰਦਰ?
ਕੁਛ ਨੀ ਬਸ ਇਹੋ ਹੀ ਚਾਹ ਡਈ ਸੀ ਬਣਾਉਣ ਤੇ ਮੈਂ ਫਿਰ ਰੋਟੀ ਖਾਣ ਡਈ ਪਹਿਲਾਂ ਤੇ ਮੈਨੂੰ ਆਂਦੀ ਚਾਹ ਪੀ ਲੈ, ਮੈਂ ਪਹਿਲਾਂ ਵੇਖ ਕੇ ਆਵਾਂ।
ਸੈੱਟ ਹੀ ਆ ਨਾ?
ਹੁਣ ਬੜੀ ਸੈੱਟ ਵਾ।
ਹਾਂ।
ਹਾਂ ਹੁਣ ਨੀ ਕੋਈ ਗੱਲ ਏਦਾਂ ਦੀ।
ਅੱਛਾ।
ਹੁਣ ਤੇ ਪਤਾ ਨੀ ਕੀ ਤੂੰ ਚਾਬੀ ਦੇਤੀ ਉਹਨੂੰ ਜਿਹੜੀ ਸੈੱਟ ਹੀ ਹੋ ਗਈ ਆ।
ਮੈਂ ਤਾਂ ਕੋਈ ਚਾਬੀ ਨਹੀਂ ਦਿੱਤੀ, ਚਲੋ ਵਧੀਆ ਗੱਲ।
ਹੈਂ ਤੁਹਾਡੇ ਚ ਭੈਣਾਂ ਭੈਣਾਂ ਚ ਅਸੀਂ ਪੁੱਛਦੇ ਵੀ ਨੀ ਏਡਾ ਉੱਗੜ ਕੇ ਵੀ ਕੀ ਗੱਲ ਹੋਈ ਆ।
ਕੀ ਗੱਲ ਹੋਈ ਆ?
ਚੱਲ ਮੈਂ ਤੇ ਇਹੋ ਕਹਿੰਨੀ ਵੀ ਚੱਲ ਆਂਦੇ ਹੁੰਦੇ ਵੀ ਵਧੀਆ ਹੋ ਗਿਆ ਜੇ ਤੂੰ ਹੀ ਸੁਧਾਰਤੀ ਆ ਤੇ ਚੱਲ ਓਦਣ ਦੀ ਭੈਣ।
ਚਲੋ ਮਹਾਰਾਜ ਸੁਧਾਰਨ ਵਾਲਾ ਬੰਦਾ ਕੌਣ ਆ?
ਹਾਂ ਭੈਣ ਓਦਣ ਦਾ ਇਹ ਵਾ ਰਮਾਨ ਦੇ ਨਾਲ ਆਪਣਾ ਕੰਮ ਕਰਦੀ ਆ, ਰੋਟੀ ਪਾਣੀ ਟਾਈਮ ਨਾਲ ਨਹੀਂ ਤੇ ਅੱਗੇ ਮੈਂ ਚਾਹ ਮੰਗਣੀ ਰੋਟੀ ਮੰਗਣੀ ਤੇ ਚੱਲ ਏਦਾਂ ਹੀ ਬਸ ਉਹਨੇ ਰਹਿਣਾ ਜਿਹਦਾ ਗਵਾਚਾ ਹੁੰਦਾ ਕੁਛ।
ਹਾਂ, ਚਲੋ। ਇਹ ਮੱਛੀ ਇਹ ਮੱਛੀ ਨਾ ਪੱਥਰ ਚੱਟ ਕੇ ਮੁੜਦੀ ਹੁੰਦੀ ਆ, ਉਹ ਗੱਲ ਹੀ ਹੋਏ ਇਹਦੀ।
ਹੂੰ। ਉਹੋ ਗੱਲ ਕੇ ਫੇਰ ਹੀ ਫੇਰ ਹੋਈ ਆ। ਹਾਂ ਨਹੀਂ ਹੁਣ ਤੇ ਬਹੁਤ ਵਧੀਆ ਕੰਮ ਚੱਲਣ ਡਿਆ ਵਾ।
ਹਾਂ
ਚਲੋ ਆਹ ਮਾੜੀ ਤੇ ਅੱਗੇ ਵੀ ਨੀ, ਅੱਗੇ ਇਹੋ ਹੀ ਜਿਹੜੀ ਵੀ ਐਵੇਂ ਹੀ ਆਹੋ ਜਵਾਬ ਦੇ ਦਿੰਦੀ ਤੇ ਉਹਦੇ ਮਗਰ ਲੱਗ ਜਾ ਉਹਦੇ ਮਗਰ ਲੱਗ ਜਾ ਤੇ ਐਵੇਂ ਬੋਲੀ ਜਾਣਾ, ਉਹ ਹੁਣ ਚੱਲ ਹਟ ਗਿਆ ਉਹਦਾ ਕੰਮ।
ਹਾਂ, ਚਲੋ ਜਵਾਬ ਦੇ ਦਿੰਦੀ ਸੀ। ਆ ਜਾਂਦੀਆਂ ਮੱਤਾਂ।
ਚਲੋ ਕੰਮ ਦੇ ਜਵਾਬ ਦਾ ਵੀ ਕੋਈ ਗੱਲ ਨਹੀਂ ਆ,
ਹਾਂ ਨਹੀਂ ਚਲੋ ਕੰਮ ਤੇ
ਹਾਂ
ਜਿਹੜਾ ਪੁੱਠੇ ਪਾਸੇ ਨੂੰ ਦਿਮਾਗ ਬੜਾ ਚੱਲਦਾ ਨਾ ਉਹ ਮਾੜਾ।
ਹਾਂ ਉੱਠ ਹਾਂ ਹਾਂ ਆਇਆ ਆਇਆ
ਹੁਣ ਸੁੱਖ ਵਾਸਤੇ ਕਿੰਨਾ ਵਧੀਆ ਰਿਸ਼ਤਾ ਆਇਆ ਸੀ, ਉਹ ਵੀ ਛੱਡੋ ਤੁਸੀਂ ਵੀ ਗੱਲ ਕਿੰਨੀ ਦੂਰ ਤੱਕ ਜਾਂਦੀ ਆ,
ਹਾਂ
ਜਾਂਦੀ
ਨੱਪੀ ਨੱਪੀ ਗੱਲ ਫੇਰ ਤਾਂ ਉੱਠਣੀ, ਕਿੰਨਾ ਹੁੰਦਾ ਵਾ,
ਉੱਠਣੀ ਉਹ ਤੇ ਹੈ ਹੀ ਆ, ਹੋਰ ਇਹ ਤੇ ਹੈ ਵਾ। ਤੇ ਜੇ ਉਹ ਰਿਸ਼ਤਾ ਹੁੰਦਾ ਤੇ ਸਾਨੂੰ ਲੋੜ ਹੀ ਨਹੀਂ ਸੀ ਹੋਰ ਲੱਭਣ ਦੀ ਹਨਾ।
ਲੋੜ ਹੀ ਨਹੀਂ।
ਹਾਂ,
ਤੇ ਚਿਰਾਂ ਨੂੰ ਚਲੋ ਆਂਦੇ ਹੁੰਦੇ ਵੀ ਸੁੱਖ ਨੇ ਵੀ ਸਹੁਰੇ ਹੋਣਾ ਸੀ ਤੇ ਆਪਣਾ ਵੀ ਚਲੋ ਗੁਰਬ ਦਾ ਵੀ ਥੋੜਾ ਬਹੁਤਾ ਕੰਮ ਬਣ ਜਾਣਾ ਸੀ, ਏਦਾਂ ਹੀ ਆ ਕਿ ਚਲੋ ਕੋਈ
ਹਾਂਜੀ।
ਚਲੋ ਕੋਈ ਨੀ, ਸੰਜੋਗਾਂ ਦੀ ਗੱਲ ਹੁੰਦੀ ਆ, ਜਿੱਥੇ ਸੰਜੋਗ ਉੱਥੇ ਹੀ ਹੋਣਾ ਵਾ।
ਨੀ ਆਹ ਸੰਜੋਗਾਂ ਦੀ ਸੰਜੋਗਾਂ ਦੀ ਗੱਲ ਹੁੰਦੀ ਆਹੋ ਕੋਈ ਗੱਲ ਨੀ ਵਧੀਆ ਵਾ।
ਹਾਂ।
ਹਾਏ ਰੱਬਾ, ਭੁੱਖ ਲੱਗੀ ਆ, ਖਾਣ ਨੂੰ ਕੁਛ ਵੀ ਨਹੀਂ ਆ। ਚਲ ਇਦਾਂ ਕਰਦੀ ਆ, ਵਧੀਆ ਜੀ ਚਾਹ ਬਣਾ ਕੇ ਪੀਨੀ ਆ। ਲੈ ਹਾਂ ਦੱਸ, ਆ ਜਿੰਨਾ ਪਾਣੀ ਪਾਉਣਾ ਵਾ ਤੇ ਦੁੱਧ ਵੀ ਤੇ ਚਾਹ 'ਚ ਪੈਣਾ ਹੀ ਆ। ਇਦਾਂ ਕਰਦੀ ਆ, ਦੁੱਧ ਪੀ ਲੈਨੀ ਆ, ਨਾਲੇ ਜੋਬਨ ਨੂੰ ਨਹੀਂ ਇੱਥੇ, ਸ਼ਹਿਰ ਨੂੰ ਗਿਆ ਵਾ, ਤੇ ਮੰਮੀ ਉਹਨਾਂ ਘਰ ਬੈਠੀ ਪ੍ਰੀਤ ਘਰ, ਦੁੱਧ ਹੀ ਪੀਣੀ ਘੁੱਟ ਬਣਾ ਕੇ। ਗਲਾਸ ਭਰ ਕੇ ਪੀਨੀ ਆ। ਆਪਣੀ ਸਿਹਤ ਦਾ ਧਿਆਨ ਹੀ ਨਹੀਂ ਦਿੰਦੀ ਮੈਂ, ਅੱਗੇ ਵੇਖ ਕਿੰਨੀ ਕਮਜ਼ੋਰ ਜੀ ਹੋ ਗਈ ਆ।
ਭੈਣ ਚੰਗਾ, ਮੈਂ ਜਾਵਾਂ ਹੁਣ।
ਬਹਿ ਜਾਓ ਮਾਸੀ ਜੀ।
ਬਹਿ ਜਾ।
ਨਹੀਂ ਤੇ ਦਾਲ ਪਾਣੀ ਵੇਖੀਏ ਧਰਨਾ ਵਾ, ਲਸਣ ਗੰਢਾ ਛਿੱਲੀਏ। ਭੂ- ਅਹ ਭੈਣ ਆ ਜਿਹੜੇ ਆ ਨਿਕਲ ਆਉਂਦੇ ਧਮੱਕੜ ਜੇ ਬੜੇ ਨਿਕਲਦੇ ਆ ਹਨਾ, ਤੇ ਟਾਈਮ ਦੇ ਨਾਲ ਹੀ ਆ ਚੱਲ ਜਿਹੜਾ ਕੰਮ ਹੋ ਜੇ ਤੇ
ਹਾਂ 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 ਨਿਕਲ ਗਏ।
ਇਹ ਤਾਂ ਹੈ।
ਮੁੜ ਕੇ ਐਵੇਂ ਮੱਸਰ ਵੀ ਖਾਂਦੇ ਰਹਿਣਾ ਦਾਲ ਸਬਜ਼ੀ ਚ ਪਈ ਪਹਿਲਾਂ ਹੀ ਆ। ਚੰਗਾ ਹਾਂ ਚੱਲ ਆ ਜਿਓ ਤੁਸੀਂ ਵੀ ਕਿਸੇ ਵੇਲੇ।
ਹਾਂ, ਇਹ ਤੇ ਗੱਲ ਹੈ, ਟਾਈਮ ਨਾਲ ਪੱਕੀ ਹੋਣੀ ਟਾਈਮ। ਚੰਗਾ ਚੰਗਾ, ਆਉਂਗੀ ਆਉਂਗੀ ਮੈਂ ਆਉਂਗੀ ਮੈਂ ਵੀ।
ਆਹੋ ਆ ਜਿਓ। ਹਾਂ।
ਚੱਲ ਘੜੀ ਸ਼ਾਂਤੀ ਨਾਲ ਦੁੱਧ ਪੀਵਾਂ, ਨਹੀਂ ਤੇ ਚੌਵੀ ਘੰਟੇ।
ਦਵਿੰਦਰ, ਇਹ ਦਵਿੰਦਰ, ਏਸੀ ਛੱਡ ਕੇ ਪਈ ਹੋਣੀ ਆ। ਵੇਖਾਂ ਜੋੜੇ ਵੀ ਨਾ ਉਰੇ ਪਰੇ ਨਹੀਂ ਕਰਨੇ ਕਿਤੇ, ਇਦਾਂ ਹੀ ਬਸ ਖਲਾਰਾ ਪਾ ਪੂ ਕੇ ਤੇ।
ਹਾਂਜੀ ਮੰਮੀ ਆ ਗਏ?
ਕੀ ਕਰਨ ਡਈ ਆ?
ਉਹ ਮੈਂ ਘੁੱਟ ਚ- ਚਾਹ ਪੀਣ ਡਈ ਸੀ, ਮੈਂ ਕਿਹਾ ਮੰਮੀ ਚੱਲ ਉੱਧਰ ਗਏ ਆ ਤੇ ਮੈਂ ਘ- ਘੁੱਟ ਚਾਹ ਬਣਾ ਕੇ ਪੀ ਲਾਂ।
ਅੱਛਾ
ਹੂੰ।
ਅੱਛਾ, ਚਾਹ ਵਾ ਬਣਾਈ ਆ?
ਉਹ ਨਹੀਂ ਨਹੀਂ ਮੰਮੀ, ਮੈਂ ਆਖਿਆ ਚੱਲ ਮੰਮੀ ਤੇ ਹੈ ਨਹੀਂ ਆ, ਤੇ ਲੈ ਜਿੰਨਾ ਦੁੱਧ ਚਾਹ 'ਚ ਪਾਉਣਾ ਵਾ ਉਹਨਾਂ ਕੁ ਮੈਂ ਕਿਹਾ ਮੈਂ ਗਰਮ ਕਰਕੇ ਪੀ ਲੈਣੀ ਆ।
ਹੂੰ। ਅੱਛਾ।
ਤੇ ਤਾਂ ਕਰਕੇ ਮੰਮੀ ਤੁਹਾਨੂੰ ਵੀ ਪਤਾ ਵਾ ਕਮਜ਼ੋਰ ਜੀ ਹੋ ਗਈ ਬੜੀ, ਮੈਂ ਆਪਣੀ ਸਿਹਤ ਦਾ ਨਾ ਖਿਆਲ ਜਿਹਾ ਨਹੀਂ ਰੱਖਦੀ, ਤੇ ਹੁਣ ਮੈਂ ਰੱਖਿਆ ਕਰਨਾ ਵਾ।
ਹੂੰ। ਅੱਛਾ।
ਮੈਂ ਨਹੀਂ ਦੋ ਟਾਈਮ ਦੁੱਧ ਹੀ ਪੀ ਲਿਆ ਕਰਾਂ, ਚਾਹ ਬੰਦ ਹੀ ਕਰਦਾ।
ਤਾਂ ਕਰ ਹਾਂ ਭਲਾ। ਹਾਂ, ਜ਼ਿਆਦਾ ਹੀ ਲਿੱਸੀ ਹੋ ਗਈ ਹਨਾ।
ਹਾਂ ਮੰਮੀ।
ਤੇ ਫਿਰ ਇੱਕੋ ਵਾਰ ਪਤੀਲਾ ਹੀ ਕਾੜ ਲੈਣਾ ਸੀ, ਨਾਲੇ ਤੇਰੀ ਕਮਜ਼ੋਰੀ ਨਿਕਲ ਜਾਂਦੀ, ਨਾਲੇ ਗਰਮੀ ਰਸੋਈ 'ਚ ਬੜੀ, ਤੇ ਚੱਲ ਕੰਮ ਸਾਰੇ ਇੱਕੋ ਵਾਰੀ ਹੋ ਜਾਂਦੇ।
ਨਹੀਂ ਨਹੀਂ ਮੰਮੀ, ਅੱਧੀ ਤੇ ਗਲਾਸੀ ਦੁੱਧ ਦੀ ਆ, ਮੈਂ ਕਿਹੜੀ ਪੂਰੀ ਫੁੱਲ ਭਰੀ ਸੀ, ਅਜੇ ਤੇ ਮੈਂ ਘੁੱਟ ਭਰ ਨਹੀਂ ਲੱਗੀ ਤੇ ਤੁਸੀਂ ਆ ਗਏ।
ਹਾਂ। ਨੀ ਘਰ ਵੀ ਤੇਰਾ ਤੇ ਬਾਹਰ ਵੀ ਤੇਰਾ, ਤੇ ਬਿੱਲੀ ਵਾਂਗੂ ਏਦਾਂ ਚੋਰੀ ਚੋਰੀ ਕਿਉਂ ਖਾਨੀ ਆ? ਹੈਂ?
ਚੋਰੀ ਥੋੜੀ ਖਾਣ ਡਈ ਆ ਮੈਂ ਤੇ ਟੌਰ ਨਾ ਵੇ ਮੰਮੀ ਏਸੀ ਲਾ ਕੇ ਬੈਠੀ ਆ, ਤੁਸੀਂ ਉਹ ਹੀ ਪਤਾ ਨਹੀਂ ਮੇਰੇ ਦੁਆਲੇ ਹੋਏ ਰਹਿੰਦੇ ਜੇ।
ਹੂੰ। ਨਹੀਂ ਤੇਰੇ ਦੁਆਲੇ ਕੀ ਹੋਣਾ, ਤੈਨੂੰ ਪਤਾ ਨਾ ਬਿੱਲ ਕਿੰਨਾ ਆਇਆ ਵਾ? ਕਿੰਨਾ ਆਇਆ ਇਹ ਦੱਸ।
ਬਿੱਲ ਆਇਆ ਸੀ ਸੱਤ ਕੁ ਹਜ਼ਾਰ, ਕੁਛ ਵੀ ਨਹੀਂ ਆ, ਤਾਰ ਦਾਂਗੇ।
ਹਾਂ, ਤੇ ਜਿਹੜਾ ਉੱਤੇ ਆਇਆ ਉਹ ਸੱਤ ਹਜ਼ਾਰ ਕੁਛ ਵੀ ਨਹੀਂ ਆ।
ਕੋਈ ਨਹੀਂ ਤਰ ਜੂਗਾ, ਹੁਣ ਗਰਮੀ 'ਚ ਮਾਰ ਥੋੜੀ ਜਾਣਾ ਵਾ।
ਨਹੀਂ ਬਾਹਰ ਵਿਆਹ ਕਰ, ਕੂਲਰ ਤੇ ਲਾ ਕੇ ਉੱਥੇ ਹੈਗਾ ਨਾ, ਤੇ ਨਾਲੇ ਬਾਹਰ ਧਿਆਨ ਰਹਿੰਦਾ, ਸੌ ਜਣਾ ਆਉਂਦਾ ਸੌ ਜਣਾ ਜਾਂਦਾ, ਤੇ ਨਾਲੇ ਮੁੰਡੇ ਨੂੰ ਵੀ ਘੁੱਟ ਦੁੱਧ ਦਿਆ ਕਰ, ਉਹਦੇ ਵੱਲ ਵੀ ਖਿਆਲ ਰੱਖਿਆ ਕਰ, ਬਿੱਲੀ ਆਪ ਹੀ ਨਾ ਬਣੀ ਰਿਹਾ ਕਰ।
ਨਹੀਂ ਮੈਂ ਦਿੰਨੀ ਆ, ਰਾਜਵੀਰ ਤੇ ਦੁੱਧ ਕਿੰਨਾ ਹੀ ਪੀ ਲੈਂਦਾ ਸਗੋਂ ਸੁੱਖ ਨਾਲ।
ਕਿੰਨਾ ਕੁ ਪੀ ਲੈਂਦਾ?
ਵੱਡਾ ਜਿਹਾ ਕੱਪ ਭਰ ਕੇ ਦਿੰਦੇ ਨੀ ਹੁੰਦੇ ਸੀ ਰਾਤ ਨੂੰ।
ਤੇ ਉਹ ਤਾਂ ਫਿਰ ਤੇਰੀਆਂ ਅੱਖਾਂ 'ਚ ਹੀ ਰਹਿੰਦਾ ਲੱਗਦਾ, ਤਾਈਓ ਨਹੀਂ ਲੱਗਦਾ ਉਹਨੂੰ ਕੁਛ।
ਨਹੀਂ ਨਹੀਂ ਲੈ ਆਂਦੇ ਹੁੰਦੇ ਮਾਂ ਦੀ ਨਜ਼ਰ ਨਹੀਂ ਲੱਗਦੀ। ਮੰਮੀ ਨਾ ਏਦਾਂ ਕਰਿਆ ਕਰੋ, ਘੁੱਟ ਦੁੱਧ ਵਾ, ਇੰਨਾ ਕਪੱਤ ਪਾ ਲਿਆ, ਆਉਂਦਿਆਂ ਹੀ ਗੱਲਾਂ ਬਾਤਾਂ ਕਰਦੀਆਂ, ਠੰਡਾ ਹੋ ਜਾਣਾ ਵਿਚਾਰਾ।
ਅੱਛਾ ਇਹ ਤੈਨੂੰ ਕਪੱਤ ਲੱਗਦਾ ਵਾ? ਤੇ ਜਿਹੜਾ ਕਪੱਤ ਹੁੰਦਾ ਉਹ ਕੀ ਉਹਨੂੰ ਕੀ ਕਹੀਦਾ?
ਪੀ ਲਾ ਮੰਮੀ ਦੁੱਧ ਮੈਂ?
ਨਹੀਂ ਪੀ ਲਾ, ਮੈਂ ਤੈਨੂੰ ਹੋਰ ਤੱਤਾ ਕਰਕੇ ਲਿਆ ਦਿੰਨੀ, ਪੀ ਲਾ। ਨਹੀਂ ਸੀ ਇਹਦਾ ਕਿਤੇ ਡਾਊਨ ਹੋ ਗਈ ਨਹੀਂ ਆ ਕਿਤੇ।
ਹਾਏ ਇੱਕ ਗਲਾ ਇੱਕ ਗਲਾਸ ਲਿਆ ਦਿਓ ਕਰਕੇ।
ਚੰਗਾ ਹਾਂ ਲਿਆ ਦਿੰਨੀ ਲਿਆ ਦਿੰਨੀ, ਪੀ ਲਾ ਪੀ ਲਾ।
ਹਾਏ ਰੱਬਾ, ਇਹਨੂੰ ਕੀ ਹੋ ਗਿਆ ਵਾ? ਮੈਂ ਵੀ ਚੋਰੀ ਡਰ ਡਰ ਪੀਣ ਡਈ, ਥੋੜਾ ਜਿਹਾ ਦੁੱਧ ਲਿਆ ਕੇ ਕਹਿੰਦੀ ਗਲਾਸੀ ਭਰ ਕੇ ਲਿਆ ਕੇ ਦਿੰਨੀ ਆ। ਚੱਲ ਵਧੀਆ ਵਾ, ਕੱਲ ਨੂੰ ਵੱਡਾ ਕੱਪ ਪੀਊਂਗੀ, ਹੈਗਾ ਇੱਕ ਸਾਡੇ ਕੋਲ ਵੱਡਾ ਜਿਹਾ ਕੱਪ, ਉਹ ਬਣਾ ਬਣਾ ਪੀਊਂਗੀ। ਜਾਨ ਜੀ ਪੈ ਜਾਂਦੀ ਦੁੱਧ ਪੀ ਕੇ।
ਪੀ ਲਿਆ ਵਾ?
ਹਾਂਜੀ ਮੰਮੀ ਪੀ ਲਿਆ।
ਤੇ ਚੱਲ ਫਿਰ ਹੁਣ ਕੁਛ ਧਰਨ ਦਾ ਵੀ ਸੋਚ ਲੈ।
ਤਰਨ ਦਾ ਮੰਮੀ ਕੱਦੂ ਪਿਆ ਵਾ, ਮੈਂ ਕਹਿੰਦੀ ਉਹ ਨਾ ਬਣਾ ਲਈਏ।
ਆਹੋ ਚੱਲ ਉਹ ਬਣਾ ਲਈ ਰੋਜ਼ ਰੋਜ਼ ਦਾਲਾਂ ਖਾ ਕੇ ਵੀ।
ਆਹੋ ਮੰਮੀ ਦੀਦੀ ਪ੍ਰੀਤ ਆ ਗਏ ਭਲਾ ਪਿੰਡੋਂ?
ਹਾਂ ਆ ਗਈ।
ਅੱਛਾ ਮੈਂ ਕਿਹਾ ਦੀਹੀ ਨੀ ਨਾ, ਫਿਰ ਅੰਦਰੇ ਹੋਣੀ ਆ।
ਉਹ ਫਿਰ ਰਿਸ਼ਤੇ ਦੀ ਗੱਲ ਕਰਨ ਗਈ ਸੀ ਨਾ ਉਹਦੀ ਆਪਣੀ ਸੁੱਖ ਦੀ।
ਅੱਛਾ ਬਹਿ ਜਾਓ।
ਆਹੋ ਤੇ ਫਿਰ ਹੁਣ
ਉਹ ਭਰਜਾਈ ਨਾਲ ਕਰਨ ਗਈ ਹੋਣੀ, ਮਾਂ ਤੇ ਨਹੀਂ ਵਿਚਾਰੀ ਦੀ।
ਆਹੋ ਤੇ ਫਿਰ ਹੁਣ ਸਲਾਹ ਤੇ ਕਰਨੀ ਆ ਨਾ।
ਆਹੋ ਚੱਲ ਭਰਾ ਭਰਜਾਈ ਨਾਲ ਕਰ ਆਈ ਹੋਣੀ ਆ।
ਤੇ ਕਹਿਣ ਡਏ ਸੀ ਵੀ ਚੱਲ ਰਿਸ਼ਤਾ ਕਰਾ ਵੀ ਚੰਗਾ ਮੁੰਡਾ ਕੋਈ ਲੱਭ ਜੇ ਤੇ ਰਿਸ਼ਤਾ ਹੋ ਹੀ ਜਾਵੇ ਤੇ ਚੰਗਾ ਭਾਰ ਹੌਲਾ ਹੋ ਜਾਊ।
ਨਹੀਂ ਮੁੰਡਾ ਲੱਭਿਆ ਤਾਂ ਨਹੀਂ ਹਲੇ?
ਹੁਣ ਵੇਖਿਆ ਚਾਚਿਆ ਲੱਭਣਾ ਵਾ।
ਅੱਛਾ ਅੱਛਾ ਉਹ ਤਾਂ ਮੈਂ ਸੋਚਣ ਡਈ ਹਾਂ, ਮੁੰਡਾ ਤੇ ਹੈਗੇ ਮੇਰੀਆਂ ਨਜ਼ਰਾਂ 'ਚ, ਭਾਵੇਂ ਉਹ ਦੂਰ ਦੀ ਰਿਸ਼ਤੇਦਾਰੀ ਆ, ਪਰ ਕਹਿੰਦੇ ਕਹਾਉਂਦੇ ਆ, ਮਤਲਬ ਕੋਠੀਆਂ ਪਈਆਂ ਵਾ, ਨਾ ਕੋਈ ਮੁੰਡਾ ਨਸ਼ਾ ਕਰਦਾ ਨਾ ਹੋਰ, ਨਾਲੇ ਉਹ ਮੈਨੂੰ ਜਾਣਦੇ ਵੀ ਆ।
ਹੂੰ ਹੂੰ। ਅੱਛਾ
ਆਹੋ ਤੇ ਕਿਉਂ ਨਾ ਆਪਾਂ ਸੁੱਖ ਦਾ ਰਿਸ਼ਤਾ ਉੱਥੇ ਕਰਾ ਦਈਏ।
ਚੱਲ ਜੇ ਚੰਗੇ ਆ ਤੇ ਦੋ ਸਿਰ ਜੋੜਦੇ ਆ ਤੇ ਉਹਦਾ ਪੁੰਨ ਲੱਗਦਾ ਵਾ, ਤੇ ਜੇ ਤੂੰ ਜੋੜ ਦੇਂਗੀ ਦੋ ਸਿਰ ਚੱਲ ਆਪਣੀ ਉਹ ਕਿਹੜੀ ਬਗਾਨੀ ਆ, ਆਪਣੀ ਹਾਂ ਆਪਣੀ ਕੁੜੀ ਆ ਤੇ ਹੋਰ ਕੀ ਚਾਹੀਦਾ ਵਾ।
ਨਹੀਂ ਨਹੀਂ
ਜੇ ਤੂੰ ਇੰਨਾ ਪੁੰਨ ਖੱਟ ਲੇਗੀ ਤੇ ਵਧੀਆ ਵਾ ਸਗੋਂ। ਚੱਲ ਜੀ ਚੰਗੇ ਹੋਣੇ ਚਾਹੀਦੇ ਆ ਤੇ ਹੋਣੇ ਵੀ ਆਪਣੇ ਬਰਾਬਰ ਦੇ ਚਾਹੀਦੇ ਆ, ਕਿਉਂਕਿ ਧੀ ਭੈਣ ਸੌਖੀ ਰਹੂਗੀ ਉੱਥੇ।
ਆਹੋ ਮੰਮੀ ਇਹ ਤੇ ਗੱਲ ਹੈਗੀ ਆ। ਕੋਈ ਨਹੀਂ ਮੰਮੀ ਕਰੂੰਗੀ ਮੈਂ ਗੱਲ। ਮੰਮੀ ਜਿੰਨੀਆਂ ਵੀ ਮੈਂ ਗਲਤੀਆਂ ਕੀਤੀਆਂ ਨਾ, ਹੁਣ ਮੈਂ ਉਹਨਾਂ ਦੀ ਮਾਫੀ ਮੰਗਣਾ ਚਾਹੁੰਦੀ ਆ। ਮੇਰਾ ਜੀ ਕਰਦਾ ਵੀ ਅੱਗੇ ਲੱਗ ਕੇ ਨਾ ਸੁੱਖ ਦੇ ਸਾਰੇ ਕਾਰ ਵਿਹਾਰ ਸ਼ਗਨ ਵਿਹਾਰ ਮੈਂ ਆਪ ਕਰਾਂ।
ਇਹ ਤੇ ਗੱਲ ਤੇਰੀ ਠੀਕ ਵਾ। ਤੇ ਗੱਲ ਸੁਣ, ਤੂੰ ਉੱਥੇ ਪ੍ਰੀਤ ਦੀ ਉੱਥੇ ਤੇ ਨਹੀਂ ਕੋਈ ਗੱਲ ਕੀਤੀ? ਲੈ ਮੈਨੂੰ ਤਾਂ ਲੱਗਦਾ ਉੱਥੇ ਵੀ ਤਾਂ ਪੜਪੜ ਕਰ ਗਈ ਲੱਗਦੀ।
ਨਹੀਂ ਮੰਮੀ ਮਾੜੀ ਜਿਹੀ ਕੀਤੀ।
ਹੂੰ ਤੇ ਮਾੜੀ ਜੀ ਕਰਨ ਲੱਗਿਆ ਕਿਤੇ ਵੀ ਉਹ ਹੁਣ ਉਹਨਾਂ ਨੂੰ ਸੁਣੀ ਨਹੀਂ ਆ। ਇਹੋ ਤੇ ਤੈਨੂੰ ਮੈਂ ਵੜਦੀ ਸੀ, ਜਿਹੜੀ ਹੱਥ ਦੀ ਲੁਤਰੀ ਚੱਲਦੀ ਆ ਨਾ, ਤੂੰ ਇਹੋ ਦਾ ਜੀਭ ਅੰਦਰ ਰੱਖਦੀ ਤੇ ਸਾਰਾ ਕੁਝ ਸਹੀ ਹੋਣਾ ਸੀ। ਤੂੰ ਤੇ ਦਾਤਰੀ ਲੈ ਕੇ ਤੇ ਸਾਰੇ ਰਿਸ਼ਤੇਦਾਰਾਂ 'ਚ ਐ ਫਿਰ ਗਈ ਆ, ਵੜਤਾ ਸਾਰਾ ਕੁਝ ਜੜਾਂ ਉਹਦੀਆਂ, ਰਿਸ਼ਤੇ ਕਰਾਉਂਦੀ ਫਿਰਦੀ ਆ ਜਿਹੜੀ ਇਹ। ਇਹੋ ਤੇ ਤੇਰੇ 'ਚ ਮਾਰ ਵਾ ਜਿਹੜੀ ਤੂੰ ਚੰਗੀ ਹੋ ਕੇ ਤੇ ਬੁਰੀ ਹੋ ਕੇ ਤੇ ਫਿਰ ਵੀ ਚੰਗੀ, ਤੇ ਚੰਗੀ ਹੋ ਕੇ ਫਿਰ ਵੀ ਬੁਰੀ, ਕੱਖ ਨਹੀਂ ਹਾਲੇ ਦਾ।
ਲੈ, ਜੇ ਨੇਕੀ ਕਰਨ ਲੱਗੀ ਆ ਤਾਂ ਵੀ ਸਿਰ ਸੁਆਹ ਹੀ ਪਾਉਂਦੇ ਆ।
ਮੰਮੀ ਕਿੱਦਾਂ ਮਾਮੇ ਨੂੰ ਠੀਕ ਠਾਕ ਆ?
ਹਾਂ, ਆ ਗਿਆ ਚੇਤਾ?
ਚਲੋ ਚੇਤਾ ਹੀ ਆ।
ਘਰ ਵੀ ਬਹਿ ਜਾ ਕਰ ਕਿਸੇ ਵੇਲੇ, ਬਾਹਰ ਫਿਰ ਫਿਰ ਕੇ ਕਾਲਾ ਹੋ ਗਿਆ ਕਿੱਦਾਂ ਧੁੱਪੇ ਬਾਹਰੇ ਰਹਿਣਾ ਸਾਰੀ ਦਿਹਾੜੀ।
ਦੱਸੋ ਠੀਕ ਠਾਕ ਆ ਸਾਰੇ?
ਹਾਂ ਠੀਕ ਆ।
ਕੀ ਆਂਦੇ ਸੀ? ਮੈਂ
ਕੋਈ ਨੀ, ਅਨੂ ਦਾ ਕਰਕੇ ਗਈ ਸੀ, ਅਨੂ ਫੇਰ ਨੀ ਮਿਲੀ ਮੈਨੂੰ।
ਮਿਲੀ ਨਹੀਂ ਕਿਉਂ?
ਨਾ ਸਕੂਲ ਚਲ ਗਈ ਜਾਂ ਸਵਾਤੇ ਚਲ ਗਈ, ਤਾਂ ਵੀ ਬੱਸੇ ਚੜ ਗਈ ਉਹ।
ਸਵੇਰੇ ਤੇ ਤੁਸੀਂ ਚੱਲ ਗਏ ਇਸ ਵਕਤ। ਅੱਛਾ, ਤੇ ਲੈ ਆਉਣਾ ਸੀ ਇਹਨੂੰ ਨਾਲ ਭਜੀੜੀ ਜੀ ਨੂੰ।
ਨਹੀਂ, ਇਹਦਾ ਮਾਮਾ ਕਹਿੰਦਾ ਸੀ ਜਿੱਦਾਂ ਸ਼ਨੀ ਐਤਵਾਰ ਹੋਊ ਛੱਡ ਜੂਗਾ, ਰਹਿ ਜੂਗੀ ਦੋ ਦਿਨ।
ਠੀਕ ਆ, ਮੈਂ ਵੀ ਜਾਣਾ ਸੀ ਨਾਲ। ਏਦਾਂ ਕਰੋ ਕਿਸੇ ਦਿਨ ਆਪ ਇਕੱਲਾ ਹੋ ਕੇ ਆਊਂ ਜਾ ਕੇ।
ਤੇ ਚੱਲ ਜੀ, ਤੈਨੂੰ ਕਿਹੜਾ ਮਨਾ ਕੀਤਾ ਵਾ? ਸੁੱਖ ਨੂੰ ਵੀ ਲੈ ਜੀ ਕਿਸੇ ਦਿਨ ਨਾਲ।
ਉਹ ਤੇ ਚਲੋ ਠੀਕ ਆ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ?
ਹੁਣ ਉਹ ਜਿਹੜੀ ਕਮੇਟੀ ਚੁੱਕੀ ਆ ਉਹਦੇ ਪੈਸੇ ਆਉਣੇ ਆ, ਤੇ ਮੈਨੂੰ ਫੋਨ ਹੀ ਲੈ ਦਿਓ ਕੋਈ।
ਹੂੰ। ਲੈ
ਤੁਹਾਨੂੰ ਪਤਾ ਮੈਂ ਟੁੱਟਾ ਜਿਹਾ ਹੈਗਾ ਵਾ, ਚੱਲਦਾ ਨਾ ਚੁੱਲਦਾ।
ਗੌਰਵ, ਮੇਰੀ ਗੱਲ ਸੁਣ, ਤੈਨੂੰ ਮੈਂ ਅੱਗੇ ਵੀ ਕਿੰਨੀ ਵਾਰੀ ਕਿਹਾ ਵਾ ਵੀ ਦੂਜਿਆਂ ਦੀ ਰੀਸ ਨਹੀਂ ਕਰਨੀ। ਸਾਡੇ ਕੋਲ ਫੋਨ ਲੈ ਕੇ ਦਿੱਤਾ ਜਾਣਾ, ਅੱਜ ਤੱਕ ਤੇਰੇ ਪਾਪਾ ਕੋਲ ਫੋਨ ਹੈਗਾ? ਇੰਨਾ ਕੁ ਫੋਨ ਰੱਖਿਆ ਉਹਨਾਂ ਬਟਨਾਂ ਵਾਲਾ ਤੇ ਉਹਦੇ ਤੋਂ ਹੀ ਕਰਦੇ ਆ। ਆਹ ਤੇ ਗੱਲ ਤੂੰ ਭੁੱਲ ਹੀ ਜਾ।
ਉਹ ਪਾਪਾ ਦੀ ਗੱਲ ਹੋਰ ਆ, ਉਹ ਜ਼ਮਾਨੇ ਲੰਘ ਗਏ, ਅੱਜ ਕੱਲ੍ਹ ਤੇ ਸਾਰਿਆਂ ਕੋਲ ਆ, ਮਾੜੇ ਤੋਂ ਮਾੜੇ ਬੰਦੇ ਕੋਈ ਫੋਨ ਆ।
ਵੇਖ ਗੌਰ, ਮੇਰੀ ਗੱਲ ਸੁਣ, ਸਾਰਿਆਂ ਨਾਲ ਕੋਈ ਰੀਸ ਨਹੀਂ ਆ। ਸਾਰੀ ਉਮਰ ਅਸੀਂ ਕਮਾਈ ਕਰਦੇ ਰਹੇ ਇੰਨੀ, ਤੇ ਘਰ ਦੀਆਂ ਦੋ ਚੀਜ਼ਾਂ ਚਾਰ ਬਣੀਆਂ ਤੇ ਤੁਹਾਨੂੰ ਪੜਾਇਆ, ਇੰਨਾ ਹੀ ਸ਼ੁਕਰ ਆ।
ਮੈਂ ਮੈਂ ਰੀਸ ਮੈਂ ਰੀਸ ਦੀ ਗੱਲ ਨਹੀਂ ਕਰਦਾ, ਮੈਨੂੰ ਪਤਾ ਨਹੀਂ ਰੀਸਾਂ ਹੋਣੀਆਂ, ਪਰ ਮੈਂ ਫੋਨ ਤੇ ਚਾਹੀਦਾ, ਇਹਨਾਂ ਨੂੰ ਪਤਾ ਹੀ ਆ, ਫੋਨ ਤੇ ਬੜਾ ਜ਼ਰੂਰੀ ਅੱਜ ਕੱਲ੍ਹ, ਸਾਰਿਆਂ ਕੋਲ ਹੈਗਾ ਵਾ।
ਗੌਰਵ, ਡੇਢ ਕੁ ਲੱਖ ਕਮੇਟੀ ਆ ਸਾਰੀ। ਅਸੀਂ ਸੋਚਣ ਡਏ ਆ ਵੀ ਥੋੜੇ ਜਿਹੇ ਪੈਸੇ ਚੁੱਕ ਚੁਕਾ ਕੇ ਤੇ ਸੁੱਖ ਦਾ ਵਿਆਹ ਕਰ ਦਈਏ ਤੇ ਸਾਡੇ ਸਿਰ ਤੇ ਜ਼ਿੰਮੇਵਾਰੀ ਲੱਥ ਜੂ।
ਤੇ
ਤੂੰ ਕਿਹੜੇ ਚੱਕਰਾਂ 'ਚ ਤੁਰਿਆ ਫਿਰਨ ਡਿਆ ਵਾ?
ਦਸ ਕੁ ਹਜ਼ਾਰ ਦਾ ਹੀ ਆਉਣਾ ਫੋਨ, ਕਿਹੜਾ ਜ਼ਿਆਦਾ ਮਹਿੰਗਾ ਵਾ।
ਜਦੋਂ ਕਿਤੇ ਬਾਹਰ ਅੰਦਰ ਜਾਵੇਂਗਾ ਨਾ ਤੇ ਲੈ ਦਾਂਗੇ। ਅਜੇ ਤੁਹਾਨੂੰ ਇਹ ਚਿੰਤਾ ਪਈ ਆ ਵੀ ਜੇ ਇਹਨਾਂ ਪੈਸਿਆਂ ਨਾਲ ਹੀ ਸੁੱਖ ਵੱਲ ਹੋ ਗਏ ਤੇ ਤੂੰ ਹੁਣ ਪਲੱਸ ਟੂ ਕਰਕੇ ਘਰ ਵਿਹਲਾ ਬੈਠਾ ਵਾ, ਤੇਰੇ ਬਾਰੇ ਵੀ ਕੁਛ ਸੋਚਣਾ ਵਾ।
ਫਿਰ ਮੈਂ ਆਪੇ ਲੈ ਲੂੰਗਾ। ਨਹੀਂ ਜੇ
ਮਾੜੀ ਮੋਟੀ ਕੰਟਰੀ 'ਚ ਵੀ ਜਾਏਗਾ ਤੇ ਤਿੰਨ ਚਾਰ ਲੱਖ ਰੁਪਈਏ ਚਾਹੀਦਾ ਵਾ।
ਆਹੋ, ਤੇ ਜੇ ਮੈਂ ਮੈਂ ਆਪ ਕਮਾਉਣ ਜੋਗਾ ਗਿਆ ਫਿਰ ਤਾਂ ਮੈਂ ਆਪ ਹੀ ਲੈ ਲੈਣਾ, ਫਿਰ ਮੈਂ ਤੁਹਾਨੂੰ ਥੋੜਾ ਕਹਿਣਾ ਵਾ।
ਉਹ ਤੇ ਗੱਲ ਠੀਕ ਵਾ, ਪਰ ਜਦੋਂ ਵੀ ਤੇਰਾ ਬਾਹਰ ਦਾ ਬਣਾਵਾਂਗੇ ਨਾ ਫਿਰ ਲੈ ਦਾਂਗੇ। ਇੱਦਾਂ ਘਰ ਵਿਹਲੇ ਬੈਠੇ ਨੂੰ ਫੋਨ ਦਾ ਨਾਂ ਲਿਆ ਨਾ ਤੇ ਤੇਰੇ ਪਾਪਾ ਨੇ ਵੀ ਗੁੱਸਾ ਕਰਨਾ ਵਾ, ਠੀਕ ਆ?
ਸਾਰੇ ਮੁੰਡਿਆਂ ਕੋਲ ਫੋਨ ਆ, ਮੇਰੇ ਕੋਲ ਹੀ ਨਹੀਂ ਹੈਗਾ ਬਸ।
ਉਹ ਤੇ ਸਾਰੇ ਹਾਲ ਨਹੀਂ ਵੇਖੀਦਾ। ਇਹ ਵੇਖ ਵੀ ਤੇਰੀ ਭੈਣ ਦੇ ਹੁਣ ਵਿਆਹੁਣ ਦਾ ਟਾਈਮ ਆ, ਘਰ ਬੈਠੀ ਆਪਾਂ ਉਹਦਾ ਸੋਚੀਏ, ਫੋਨ ਫਾਨ ਬਾਅਦ ਚ ਲਏ ਜਾਣਗੇ। ਤੇ ਜੇ ਇਹ ਪੈਸੇ ਅਸੀਂ ਜਿੱਦਾਂ ਫੋਨ ਲੱਲਾ, ਦੂਜਾ ਕਹੂ ਮੈਂ ਕੋਹ ਲੈਣਾ, ਹੌਲੀ ਹੌਲੀ ਕਰਕੇ ਭਰਨ ਡੈ ਪਏ ਨਾ, ਤੇ ਸਾਡੇ ਵਰਗੇ ਮਾਤਰਾ ਨੇ ਤੇ ਮੁੜ ਕੇ ਚੁੱਕਣੇ ਵੀ ਕਿੱਥੋਂ ਆ, ਕਾਹਦੇ ਤੇ ਚੁੱਕਣੇ ਆ? ਕੀ ਆ ਸਾਡੇ ਕੋਲ? ਕੁਛ ਵੀ ਨਹੀਂ। ਆਹ ਗੱਲਾਂ ਤੇ ਤੂੰ ਆਪਣੇ ਦਿਮਾਗ ਚੋਂ ਕੱਢ ਹੀ ਦੇ। ਬਾਕੀ ਕੋਈ ਨਹੀਂ, ਮਾਮੇ ਤੇਰੇ ਨੇ ਕਹਿਤਾ ਵਾ ਵੀ ਗੌਰਵ ਦਾ ਬਣੂਗਾ ਤੇ ਮੈਂ ਲੱਖ ਡੇਢ ਲੱਖ ਰੁਪਈਆ ਲਾਊਂਗਾ। ਮੈਨੂੰ ਤੇ ਇੰਨੇ ਨਾਲ ਹੀ ਹੌਸਲਾ ਹੋ ਗਿਆ ਵਾ। ਤੇ ਮੈਂ ਆਨੀ ਆ ਕਿ ਕੋਈ ਚੰਗਾ ਰਿਸ਼ਤਾ ਮਿਲੇ ਤੇ ਆਪਾਂ ਸੁੱਖ ਦਾ ਵਿਆਹ ਕਰ ਦਈਏ।
ਤੁਹਾਨੂੰ ਤੇ ਬਸ ਆ ਵਿਆਹਾਂ ਦੀ ਪਈ ਆ ਚਾਹ ਸਵੇਰੇ, ਵਿਆਹ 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 ਕਰਦੇ ਹੋ। ਕੋਈ ਨਹੀਂ, ਵਿਆਹ ਵਿਆਹ ਤੇ ਹੋਣੇ ਹੀ ਆ ਸਾਰਿਆਂ ਦੇ। ਉਹਦੇ ਜੇ ਮੈਂ ਦੋ ਦਿਨ ਅਮਨ ਕੋ ਰਹਿ ਕੇ ਆਇਆ, ਜਿਹੜੇ ਦਾਦਾ ਦਾਦੀ ਇਹਦਾ ਵਿਆਹ ਕਰਦੀ ਐ, ਕਿਤੇ ਸਾਡੇ ਘਰ ਵੀ ਕੁੜੀ ਆਊਗੀ, ਸਾਂਭੂ ਸਾਡਾ ਘਰ, ਅਸੀਂ ਬੁੱਢੇ ਠੇਰੇ ਕੀ ਕਰੀਏ? ਵਿਆਹ ਹੀ ਵਿਆਹ, ਇੱਥੇ ਵੀ ਵਿਆਹ ਵਿਆਹ ਬਸ।
ਤੇ ਅਮਨ ਤੇਰੇ ਹਾਂ ਦਾ ਹੀ ਹੋਣਾ ਵਾ।
ਵਿਆਹ ਹੀ ਵਿਆਹ ਬਸ।
ਅਮਨ ਤੇਰੇ ਹਾਂ ਦਾ ਹੀ ਹੋਊਗਾ ਤੇ ਉਹ ਵਿਚਾਰੇ ਬਜ਼ੁਰਗ ਆ, ਸੋਚਦੇ ਹੋਣਗੇ ਵੀ ਜੇ ਚਾਰ ਸਾਲ ਜ਼ਿੰਦਗੀ ਬਚੀ ਆ, ਸੁੱਖ ਲੈ ਲਈਏ ਅਸੀਂ ਵੀ। ਉਹਨਾਂ ਨੂੰ ਤੇ ਕਰ ਹੀ ਲੈਣਾ ਚਾਹੀਦਾ ਵਾ। ਪਤਾ ਕਿਉਂ? ਬੰਦਿਆਂ ਸਾਰੀ ਉਮਰ ਉਹਨਾਂ ਦੀ ਤੇ ਇਦਾਂ ਕਹਿੰਦੇ ਲੰਘ ਗਈ, ਜਿੱਦਾਂ ਤੂੰ ਦੱਸਦਾ ਵਾ, ਕਦੋਂ ਦਾ ਉਹਨੂੰ ਪਾਲਿਆ ਵਾ ਵਿਚਾਰੇ ਨੂੰ।
ਹੂੰ ਉਹ ਤੇ ਆਂਦੇ ਆ ਵੀ ਸਾਨੂੰ ਕੁੜੀ ਚਾਹੀਦੀ ਚੰਗੀ, ਨਾ ਅਸੀਂ ਕੋ ਲੈਣਾ ਨਾ ਦੇਣਾ।
ਹੂੰ।
ਮੇਰੇ ਦਿਮਾਗ 'ਚ ਗੱਲ ਆਉਂਦੀ ਆ ਵੀ ਕਿਉਂ ਨਾ ਆਪਾਂ ਸੁੱਖ ਦਾ ਰਿਸ਼ਤਾ ਉੱਥੇ ਹੀ ਕਰ ਦਈਏ।
ਕਿਹੜੀ? ਕਿੱਥੇ?
ਅਮਨ ਨਾਲ। ਉਹਦੀ ਦਾਦੀ ਨੇ ਮੈਨੂੰ ਇੰਨਾ ਵੀ ਕਿਹਾ ਸੀ ਵੀ ਆਪਣੀ ਮੰਮੀ ਨੂੰ ਕਹੀਂ ਕਿ ਕੁੜੀ ਲੱਭੇ ਸਾਡੇ ਮੁੰਡੇ ਵਾਸਤੇ।
ਜਾ ਜਾ ਬਹਿ ਜਾ ਰਮਾਨ ਨਾਲ, ਨਾ ਆਪਾਂ ਉਹਨਾਂ ਨੂੰ ਇੰਨਾ ਜਾਣਨੇ ਨਾ ਬੁੱਝਣੇ, ਤੂੰ ਹੀ ਜਾਣਨਾ ਹੋਣਾ ਉੱਥੇ, ਸਾਨੂੰ ਕੀ ਪਤਾ ਕਿੱਦਾਂ ਦੇ ਕੀ ਹਿਸਾਬ ਕਿਤਾਬ ਆ।
ਉਹ ਮੰਮੀ, ਬੜਾ ਚੰਗਾ ਮੁੰਡਾ, ਮੇਰੇ ਨਾਲ ਰਹਿੰਦਾ, ਮੈਨੂੰ ਪਤਾ ਵਾ। ਨਾਲੇ ਘਰ ਬਾਹਰ ਵੇਖਿਓ, ਪੈਲੀ ਬੰਨਾ ਵੀ ਉਹਦਾ ਹੈਗਾ ਵਾ, ਕਹਿੰਦੇ ਘਾਉਂਦੇ ਉਹ ਹੈਗੇ ਆ। ਤੇ ਨਾਲੇ ਗੱਲ ਇੱਕ ਹੋਰ ਆ, ਤੁਸੀਂ ਆਨੇ ਇਹਨੂੰ ਜਾਣਦੇ ਨਹੀਂ ਆ, ਤੇ ਜਿਹਨਾਂ ਕਰਨਾ ਵਾ ਉਹਨੂੰ ਤੁਸੀਂ ਜਾਣਦੇ ਹੋਵੋਗੇ। ਤੁਸੀਂ ਕਿਹੜਾ ਰਿਸ਼ਤੇਦਾਰੀ 'ਚ ਕਰਨਾ ਵਾ? ਕਿਸੇ ਦੇ ਅੰਦਰ ਵੜ ਕੇ ਤੇ ਕਿਸੇ ਨੇ ਨਹੀਂ ਵੇਖਿਆ। ਮੈਂ ਤਾਂ ਤੁਹਾਨੂੰ ਸਲਾਹ ਦਿੱਤੀ ਆ, ਬਾਕੀ ਕਰ ਲਓ ਮਰਜ਼ੀ। ਮੁੰਡਾ ਸਾਊ ਆ, ਇਹ ਗਰੰਟੀ ਮੇਰੀ ਆ, ਮੇਰੇ ਨਾਲ ਰਹਿੰਦਾ, ਮੈਨੂੰ ਪਤਾ, ਮੇਰਾ ਯਾਰ ਆ।